ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਗੈਟਵਿਕ ਏਅਰਪੋਰਟ ਤੇ। ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ alanya, ਜਿਹੜਾ ਕਿ antalya turkey 'ਚ ਹੈ। ਨਾਲ ਨਾਲ ਅਸੀਂ ਵੀ ਘੁੰਮਾਂਗੇ ਤੇ ਨਾਲ ਨਾਲ ਤੁਹਾਨੂੰ ਵੀ ਘੁਮਾਵਾਂਗੇ। ਸੋ ਆਓ ਚੱਲੀਏ alanya। ਅਸੀਂ ਵੀ ਗੈਟਵਿਕ ਏਅਰਪੋਰਟ ਪਹਿਲੀ ਵਾਰ ਆਏ ਹਾਂ ਤੇ ਦੇਖਣ ਵਿੱਚ ਤਾਂ ਠੀਕ ਲੱਗ ਰਿਹਾ, ਲੁੱਕਸ ਨਾਈਸ। ਸਾਰਾ ਕੁਝ ਹੈਗਾ ਇੱਥੇ, ਸਟੋਰਸ ਵੀ ਨੇ ਅਗਰ ਤੁਹਾਨੂੰ ਕੋਈ ਸਮਾਨ ਚਾਹੀਦਾ ਲੋੜ ਦਾ, ਰੈਸਟੋਰੈਂਟਸ, ਕੈਫੇ ਸਭ ਹੈਗਾ। ਛੋਟਾ ਏਅਰਪੋਰਟ ਹੈ ਬਟ ਸਾਰੀ ਫੈਸਿਲਿਟੀਜ਼ ਹੈਗੀਆਂ ਨੇ। ਸੋ ਫਾਰ ਸੋ ਗੁੱਡ। ਹੁਣ ਦੇਖਦੇ ਹਾਂ ਅੱਗੇ ਕੀ ਮਾਹੌਲ ਬਣਦਾ। ਹੁਣ ਅਸੀਂ ਚੱਲੇ ਹਾਂ ਆਪਣੀ ਫਲਾਈਟ ਵੱਲ। ਬੋਰਡਿੰਗ ਹੋ ਗਈ ਹੈ ਸ਼ੁਰੂ। ਇਹ ਆ ਗਿਆ ਸਾਡਾ ਪਲੇਨ। ਸਾਡੀ ਹੋ ਗਈ ਦੇਰ, ਅਸੀਂ ਦੌੜਾ ਮਾਰ ਮਾਰ ਕੇ ਆਇਆ, ਟਾਈਮ ਹੋ ਗਿਆ। ਚਲੋ ਚਲੋ ਚਲੋ, ਦੌੜਾ ਮਾਰ ਕੇ ਚੱਲੋ। ਲੋ ਜੀ, ਪਹੁੰਚ ਗਏ ਅਸੀਂ antalya airport.
Welcome to Antalya, where the local time is just approaching twenty-five past one.
Plane ਹੋ ਗਿਆ land.
Electronic devices may now be used if they're within reach.
ਇਹ thank you. ਪਹੁੰਚ ਗਏ ਅਸੀਂ antalya। ਹੁਣ ਅਸੀਂ ਜਾਈਏ, ਆਪਣਾ ਸਮਾਨ ਕਲੈਕਟ ਕਰੀਏ, ਇਮੀਗ੍ਰੇਸ਼ਨ ਕਰੀਏ, ਯੈਸ, ਫਿਰ ਅਸੀਂ ਘੁੰਮੀ ਘੁੰਮੀ ਜਾਈਏ। ਇਹ antalya ਦਾ ਇਮੀਗ੍ਰੇਸ਼ਨ, ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਬਿਜ਼ੀ ਹੈ। ਚਲੋ, it's good, rush ਨਹੀਂ ਹੈ। ਲੋ ਜੀ, ਬੈਗੇਜ ਆਉਣਾ ਸ਼ੁਰੂ ਹੋ ਗਿਆ ਤੇ ਅਸੀਂ ਹੁਣ ਵੇਟ ਕਰ ਰਹੇ ਹਾਂ ਸਾਡੇ ਬੈਗੇਜ ਦੀ। ਬੈਗੇਜ ਲੈ ਕੇ ਫਿਰ ਕਰੀਏ ਐਗਜ਼ਿਟ। ਸਾਡੀ ਬੁੱਕ ਕੀਤੀ ਹੋਈ ਹੈ ਟੈਕਸੀ, ਫਿਰ ਟੈਕਸੀ ਲੈ ਕੇ ਚੱਲਾਂਗੇ ਆਪਣੇ ਰਿਜ਼ੋਰਟ। ਅਸੀਂ ਪਹੁੰਚ ਗਏ antalya। ਅਸੀਂ ਕੀਤੀ ਸੀ ਪ੍ਰਾਈਵੇਟ ਟੈਕਸੀ ਬੁੱਕ, ਬਟ ਬੰਦਾ ਸਾਡੇ ਲਈ ਪੂਰਾ ਜਹਾਜ਼ ਲੈ ਕੇ ਆਇਆ। ਦੇਖੋ, ਪੂਰੀ ਦੀ ਪੂਰੀ ਮਰਸ ਮਰਸੀਡੀਜ਼ ਸਪ੍ਰਿੰਟਰ ਤਿੰਨ ਬੰਦਿਆਂ ਲਈ।
ਸ਼ਹਿਰ ਦੇਖਣ 'ਚ ਪੂਰਾ ਇੰਡੀਆ ਵਾਲੀ ਫੀਲ ਆ ਰਹੀ ਹੈ। ਉਵੇਂ ਹੀ ਘਰ ਬਣੇ, ਉਵੇਂ ਹੀ ਗੱਡੀਆਂ ਦੇ ਸ਼ੋਰੂਮ, ਟਰੈਕਟਰ ਵੀ ਖੜੇ ਇੱਥੇ, ਉਵੇਂ ਹੀ ਬਾਜ਼ਾਰ ਨੇ। ਅਸੀਂ ਇੱਥੇ ਰੁਕੇ ਹਾਂ ਸਰਵਿਸ ਸਟੇਸ਼ਨ ਤੇ। ਡਰਾਈਵਰ ਸਾਡਾ ਦਸ ਮਿੰਟ ਦੀ ਬ੍ਰੇਕ ਲੈ ਰਿਹਾ। ਪੂਰਾ ਇੰਡੀਆ ਵਾਂਗ ਹੈ, ਜਿਵੇਂ ਇੰਡੀਆ ਢਾਬੇ ਬਣੇ ਹੁੰਦੇ ਆ ਆਪਣੇ ਢਾਬੇ, ਇਵੇਂ ਹੀ ਢਾਬਿਆਂ ਵਾਂਗ ਇੱਥੇ ਖਾਣਾ ਮਿਲਦਾ। ਇੱਥੇ ਦਾ ਲੋਕਲ ਖਾਣਾ ਬਹੁਤ ਅੱਛਾ ਦੇਖਣ ਵਿੱਚ, ਨੈਚੁਰਲ ਬਿਊਟੀ, ਆਸੇ ਪਾਸੇ ਪਹਾੜ ਨੇ, ਹਰਿਆਲੀ, ਖੇਤ, ਟਰੈਕਟਰ, ਪੂਰਾ ਜਿਵੇਂ ਪੰਜਾਬ ਵਾਲਾ ਸੀਨ। ਲਾਈਨ ਤੇ ਸਾਰੇ ਵੱਡੇ ਵੱਡੇ ਹੋਟਲ, ਰਿਜ਼ੋਰਟ ਹੈਗੇ ਤੇ ਸਾਰਿਆਂ ਦੀ ਆਪਣੀ ਪ੍ਰਾਈਵੇਟ ਬੀਚ ਹੈ। ਪੂਰਾ ਏਰੀਆ ਹੀ ਹੋਟਲ, ਰਿਜ਼ੋਰਟ ਨਾਲ ਭਰਿਆ ਹੋਇਆ। ਔਰ ਬੀਚ ਵੀ ਕਾਫੀ ਸੋਹਣੀ ਹੈ, ਬਹੁਤ ਸੋਹਣੀ ਬੀਚ ਹੈ। ਤੁਸੀਂ ਪਿੱਛੇ ਦੇਖੀ ਹੋਣੀ, ਪੂਰਾ ਨੀਲਾ ਪਾਣੀ, ਨੀਲਾ ਸਮੁੰਦਰ, ਬਹੁਤ ਸੋਹਣਾ ਏਰੀਆ। ਮੌਸਮ ਵੀ ਬਹੁਤ ਸੋਹਣਾ, ਬੀਚ ਵੀ ਬਹੁਤ ਸੋਹਣੀ ਹੈ, ਪਾਣੀ, ਸਮੁੰਦਰ ਪੂਰਾ ਨੀਲਾ ਪਾਣੀ। ਸੋ ਫਾਈਨਲੀ ਅਸੀਂ ਪਹੁੰਚ ਗਏ ਹਾਂ ਸਾਡੇ ਹੋਟਲ ਅਲਾਈਏ ਰਿਜ਼ੋਰਟ। ਇਹ ਆ ਗਈ ਹੋਟਲ ਦੀ ਐਂਟਰੈਂਸ, ਇਹ ਆ ਗਈ ਰਿਸੈਪਸ਼ਨ ਏਰੀਆ।
ਬਹੁਤ ਸੋਹਣਾ ਹੋਟਲ ਬਣਿਆ।
I don't think so. I never went right in that way, but.
ਇਹ ਹੋਟਲ ਦੇ ਅੰਦਰ ਸ਼ਾਪਸ ਬਣੀਆਂ, ਬੱਚਿਆਂ ਦੇ ਟੋਇਜ਼, ਕੱਪੜੇ, ਸ਼ੂਜ਼, ਹਰ ਤਰ੍ਹਾਂ ਦਾ ਸਮਾਨ ਮਿਲਦਾ। ਤੁਹਾਨੂੰ ਇੱਥੇ ਸਾਰੇ ਡਿਜ਼ਾਈਨਰ ਬ੍ਰਾਂਡ ਮਿਲ ਜਾਣਗੇ ਜਿਹੜਾ ਤੁਸੀਂ ਲੈਣਾ ਚਾਹੋ। ਇਹ ਹੈ ਸਾਡਾ ਰੂਮ। ਐਂਟਰ ਕਰਦੇ ਸਾਰ ਆ ਗਈ ਹੈ ਤੁਹਾਡੀ ਕਬਰਡਸ, ਸੇਫ। ਆ ਗਿਆ ਰੂਮ। ਡਬਲ ਬੈੱਡ ਹੈ, ਸਿੰਗਲ ਬੈੱਡ ਹੈ, ਟੀਵੀ, ਡਰੈਸਿੰਗ ਟੇਬਲ। ਤੇ ਆ ਤੁਹਾਨੂੰ ਬਾਹਰ ਦਿਖਾਈਏ ਬਾਲਕਨੀ ਬਣਿਆ, ਬਾਲਕਨੀ ਬਣੀ ਹੈ ਇੱਥੇ, ਟੇਬਲ, ਚੇਅਰ, ਚਾਹ ਕੌਫੀ ਪੀਣ ਲਈ ਤੇ ਬਾਹਰ ਦਾ ਨਜ਼ਾਰਾ ਦੇਖਣ ਲਈ। ਆਹ ਦੇਖੋ ਨਜ਼ਾਰਾ ਆ ਬਣਿਆ ਪਹਾੜ। ਮੌਸਮ ਵੀ ਸੋਹਣਾ, ਜਗ੍ਹਾ ਵੀ ਸੋਹਣੀ। ਤਾਂ ਆਹ ਪਿੱਛੇ ਤੁਹਾਨੂੰ ਸੀ ਸਾਈਡ ਦਿਖ ਰਿਹਾ ਹੋਣਾ, ਆਸੇ ਪਾਸੇ ਸਾਰਾ ਸੀ ਸਾਈਡ ਹੈ। ਬਹੁਤ ਸੋਹਣੀ ਜਗ੍ਹਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅਸੀਂ ਹਾਂ ਇਸ ਵਕਤ alanya ( turkey). ਆਓ ਤੁਹਾਨੂੰ ਦਿਖਾਈਏ ਅਸੀਂ ਜਿਹੜੇ ਹੋਟਲ ਵਿੱਚ ਠਹਿਰੇ ਹਾਂ, alaiyehotel, ਉਸ ਦੀ ਬੀਚ ਤੇ ਆਸੇ-ਪਾਸੇ ਦਾ ਏਰੀਆ। ਇਹ ਸਾਡਾ ਹੋਟਲ ਹੈ, Alaiye Resort and Spa Hotel. ਇੱਥੇ ਜਿੰਨੇ ਵੀ ਹੋਟਲ ਨੇ, ਸਾਰਿਆਂ ਦੀ ਆਪਣੀ ਪ੍ਰਾਈਵੇਟ ਬੀਚ ਹੈ। ਤੁਸੀਂ ਦੇਖ ਸਕਦੇ ਹੋ ਆਸ-ਪਾਸ ਸਾਰੇ ਲਾਈਨ ਤੇ ਸਾਰੇ ਹੋਟਲ ਨੇ ਤੇ ਸਾਰਿਆਂ ਦੀ ਆਪਣੀ ਆਪਣੀ ਪ੍ਰਾਈਵੇਟ ਬੀਚ ਹੈ। ਬਸ ਸਟਿਲ ਤੁਸੀਂ ਆ ਜਾ ਸਕਦੇ ਹੋ ਅਗਰ ਤੁਸੀਂ ਵਾਕ ਕਰਨੀ ਹੈ ਬੀਚ ਤੇ, ਬਟ ਸਵਿਮਿੰਗ ਲਈ ਸਾਰਿਆਂ ਦਾ ਆਪਣਾ ਪ੍ਰਾਈਵੇਟ ਏਰੀਆ ਬਣਿਆ ਹੋਇਆ ਹੈ। ਬਹੁਤ ਹੀ ਸੋਹਣਾ ਮੌਸਮ ਹੈ, ਬਹੁਤ ਹੀ ਸੋਹਣੀ ਜਗ੍ਹਾ ਹੈ, ਦੇਖਣ ਵਾਲਾ ਨਜ਼ਾਰਾ ਹੈ। ਇੱਕ ਪਾਸੇ ਪਹਾੜ ਨੇ, ਇੱਕ ਪਾਸੇ ਸਮੁੰਦਰ, ਨੀਲਾ ਪਾਣੀ, ਬਹੁਤ ਸੋਹਣੀ ਜਗ੍ਹਾ। ਇਹ ਹੈ ਜੀ ਬੀਚ ਤੋਂ ਹੋਟਲ ਦਾ ਰਸਤਾ, ਬਿਲਕੁਲ ਬੀਚ ਦੇ ਕੋਲ ਬਣਿਆ ਬੀਚ ਬਾਰ। ਇੱਥੇ ਬੀਚ ਬਾਰ ਤੋਂ ਤੁਸੀਂ ਬੀਅਰ ਵਗੈਰਾ ਲੈ ਸਕਦੇ ਹੋ, ਸੌਫਟ ਡਰਿੰਕਸ, ਜੂਸ। ਤੇ ਇਹ ਪ੍ਰਾਈਵੇਟ ਰਸਤਾ ਹੋਟਲ ਦਾ ਜਿਹੜਾ ਬੀਚ ਨੂੰ ਜਾਂਦਾ। ਹੁਣ ਅਸੀਂ ਬੀਚ ਤੋਂ ਵਾਪਸ ਹੋਟਲ ਜਾ ਰਹੇ ਹਾਂ। ਇਹ ਹੋਟਲ ਦੀ ਬੈਕ ਐਂਟਰੈਂਸ ਜਿਹੜਾ ਬੀਚ ਨੂੰ ਜਾਂਦਾ। ਹੋਟਲ ਦੇ ਅੰਦਰ ਬਹੁਤ ਸਾਰੇ ਅਲੱਗ-ਅਲੱਗ ਏਰੀਆਜ਼ ਬਣੇ ਹੋਏ ਹੈ, ਅਲੱਗ-ਅਲੱਗ ਬਿਲਡਿੰਗਸ ਹੈ। ਹਰ ਜਗ੍ਹਾ ਤੇ ਅਲੱਗ-ਅਲੱਗ ਖਾਣ ਪੀਣ ਦੀਆਂ ਫੈਸਿਲਿਟੀਜ਼ ਨੇ। ਕਿੱਥੇ ਸਨੈਕ ਬਾਰ ਹੈ, ਕਿੱਥੇ ਰੈਸਟੋਰੈਂਟ ਹੈ। ਬੱਚਿਆਂ ਦੇ ਖੇਡਣ ਲਈ ਜਗ੍ਹਾ ਬਣੀ ਹੈ, ਪੂਲਸ, ਬੱਚਿਆਂ ਦੇ ਕਲੱਬ ਹੈ ਜਿੱਥੇ ਝੂਟੇ ਹੈ। ਦੇਖੋ ਜੀ, ਬਣ ਰਹੀਆਂ ਗਰਮ ਗਰਮ ਰੋਟੀਆਂ।
ਲੋ ਜੀ, ਇਹਦਾ ਬਣ ਗਿਆ ਆਲੂ ਦਾ ਪਰੌਂਠਾ। ਇਹਦੇ ਅੰਦਰ ਜਾ ਰਹੀ ਹੈ ਫਿਲਿੰਗ ਆਲੂਆਂ ਵਾਲੀ। ਲੋ ਜੀ, ਆ ਗਿਆ ਸਾਡਾ ਪਨੀਰ ਦਾ ਪਰੌਂਠਾ। ਅਜਸ, ਤੁਸੀਂ ਕੀ ਖਾ ਰਹੇ ਹੋ? ਪਰੌਂਠੀ ਖਾ ਰਹੇ ਹੋ? Chips, okay.
Tamam. Bir ablaya söyle de baksın pizzası olmuş mu? Söyle, pizzam olmuş mu bakacakmışım. Bir şey diyeceğim de kardeşim.
ਸੋ ਹਾਂਜੀ ਸਿਮਰਨ, ਤੁਹਾਨੂੰ ਕਿਵੇਂ ਲੱਗਿਆ ਟਰਕਿਸ਼ ਪਰੌਂਠੇ ਦਾ ਟੇਸਟ?
ਬਹੁਤ ਸਵਾਦ ਸੀ। ਜੇ ਘਰ ਵਾਲਾ ਅਚਾਰ ਹੁੰਦਾ ਤੇ ਫਿਰ ਤਾਂ ਮਜ਼ਾ ਹੀ ਆ ਜਾਣਾ ਸੀ। ਬਹੁਤ ਵਧੀਆ।
ਆ ਹੋਟਲ ਦੇ ਅੰਦਰ ਟੈਟੂ ਸ਼ੋਪ, ਬਾਰਬਰ ਸ਼ੋਪ ਹੈ ਤੇ ਸਪਾ ਸੈਂਟਰ ਵੀ ਬਣਿਆ ਹੋਇਆ। ਇੱਧਰ ਆ ਗਿਆ ਹੋਟਲ ਦਾ main restaurant, swimming pool, bar. ਇਹ ਹੈ ਜੀ ਸਾਡੇ ਹੋਟਲ ਦਾ ਬਾਹਰ ਦਾ ਏਰੀਆ। ਸਾਰੀਆਂ ਸ਼ਾਪਸ ਨੇ। ਮੋਸਟਲੀ ਸਾਰੀਆਂ ਸ਼ੋਪਸ ਕੱਪੜਿਆਂ ਦੀਆਂ ਨੇ, ਸੇਮ ਨੇ, ਖਾਣ ਪੀਣ ਦੀਆਂ ਸੇਮ, ਕੱਪੜੇ, ਟੋਇਜ਼ ਵਗੈਰਾ। ਲੋ ਜੀ, ਗੁੱਚੀ, ਲੂਈ ਵਿਟੋਨ, ਮੋਸਚੀਨੋ, ਸਾਰੇ ਬ੍ਰਾਂਡ ਹੈਗੇ ਇੱਥੇ। ਜਿਹੜਾ ਵੀ ਚਾਹੀਦਾ ਤੁਸੀਂ ਆ ਕੇ ਲੈ ਸਕਦੇ ਹੋ। turkey ਜਿਹੜਾ ਬੰਦਾ ਆਂਦਾ ਆਂਦਾ ਨੋਰਮਲ ਕੱਪੜੇ ਪਾ ਕੇ, ਜਾਂਦਾ ਪੂਰਾ ਡਿਜ਼ਾਈਨਰ ਕੱਪੜੇ ਪਾ ਕੇ।
turkey ਬੰਦੇ ਨੂੰ ਪੂਰੀ ਫੀਲ ਦੇ ਦਿੰਦਾ ਕਿ ਲੈ ਵੀ ਤੂੰ ਪੂਰਾ ਹਾਈ ਫਾਈ ਬੰਦਾ। ਬਟ ਜੋ ਵੀ ਹੈ, ਅੱਛੀ ਜਗ੍ਹਾ, ਮਜ਼ੇਦਾਰ ਜਗ੍ਹਾ, ਲੋਕ ਅੱਛੇ ਨੇ, ਐਨਵਾਇਰਮੈਂਟ ਅੱਛਾ ਹੈ, ਸੋਹਣੀ ਜਗ੍ਹਾ ਬਹੁਤ। ਹੋਰ ਕੀ ਚਾਹੀਦਾ ਤੁਹਾਨੂੰ? ਹੋਲੀਡੇ 'ਤੇ ਜਾਓ, ਜਗ੍ਹਾ ਅੱਛੀ ਹੋਵੇ, ਲੋਕ ਅੱਛੇ ਹੋਵੇ, ਖਾਣਾ ਪੀਣਾ ਅੱਛਾ ਹੋਵੇ, ਆਲ ਗੁੱਡ। ਲੋ ਜੀ, ਪ੍ਰਾਈਮਾਰਕ ਵਾਲਿਆਂ ਨੇ ਇੰਗਲੈਂਡ ਦੀ ਬ੍ਰਾਂਚ ਇੱਥੇ ਵੀ ਖੋਲ੍ਹੀ ਹੈ, ਪ੍ਰਾਈਮਾਰਕ ਸ਼ੋਪ।
Yandan yandan kelena karamela Şukar biya şukar çay mange Yandan yandan kelena karamela Şukar biya şukar çay mange Yandan yandan kelena karamela Şukar biya şukar çay mange.
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅਸੀਂ ਇਸ ਟਾਈਮ ਹੈ alaiyehotel Resort and Spa. This is Yusuf Naim. ਇੱਥੇ ਅਸੀਂ ਫੋਟੋਗ੍ਰਾਫੀ ਕਰਾਈ ਹੈ। ਬਹੁਤ ਸੋਹਣਾ ਕੰਮ ਹੈ ਇਹਨਾਂ ਦਾ, ਬਹੁਤ ਅੱਛੀ ਫੋਟੋਜ਼ ਖਿੱਚਦੇ ਨੇ ਗਾਰਡਨ ਦੇ ਅੰਦਰ, ਬੀਚ ਤੇ ਸਨਸੈਟ ਫੋਟੋਜ਼, ਬਹੁਤ ਸੋਹਣੀਆਂ ਫੋਟੋ ਹੈ। ਮੇਕ ਸ਼ੋਰ ਕਰੋ ਜਦੋਂ ਤੁਸੀਂ ਇੱਥੇ alaiye Resort and Spa Hotel ਆਏ ਤਾਂ ਇਹਨਾਂ ਕੋਲ ਜ਼ਰੂਰ ਆਣਾ, ਆਪਣੀ ਸਾਰੀਆਂ ਅੱਛੀਆਂ ਅੱਛੀਆਂ ਫੋਟੋਆਂ ਖਿਚਵਾਉਣਾ ਤੇ ਨਾਲ ਆਪਣੀ ਮੈਮਰੀਜ਼ ਲੈ ਕੇ ਜਾਣਾ। ਬਹੁਤ ਬਹੁਤ ਅੱਛਾ ਕੰਮ ਹੈ ਇਹਨਾਂ ਦਾ, ਸਾਨੂੰ ਬਹੁਤ ਪਸੰਦ ਆਇਆ। Thank you, thank you. ਆਇਆ ਜੀ ਰਾਤ ਦਾ ਵਿਊ ਸਾਡੇ ਹੋਟਲ ਦੀ ਬੈਲਕਨੀ ਚੋਂ।
ਅੱਜ ਦੀ ਵੀਡੀਓ ਨੂੰ ਬਸ ਇੱਥੇ ਤੱਕ ਹੀ ਰੱਖਾਂਗੇ। I hope ਤੁਹਾਨੂੰ ਸਾਰਿਆਂ ਨੂੰ ਵੀਡੀਓ ਪਸੰਦ ਆਈ ਹੋਏਗੀ ਤੇ ਬਾਕੀ ਦਾ alanya ਸ਼ਹਿਰ ਅਸੀਂ ਤੁਹਾਨੂੰ ਆਉਣ ਵਾਲੀ ਅਗਲੀ ਵੀਡੀਓਜ਼ ਦੇ ਵਿੱਚ ਦਿਖਾਵਾਂਗੇ। ਅਗਰ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ, like, share and comment. See you next time. Sat Shri Akal.